ਨੌਜਵਾਨਾਂ ਵੱਲੋਂ ਨਸ਼ਾ ਕਰਨ ਅਤੇ ਮਾੜੇ ਅਨਸਰਾਂ ਵੱਲੋਂ ਨਸ਼ਾ ਵੇਚਣ ਦਾ ਮਾਮਲਾ ਨਹੀਂ ਰੁਕ ਰਿਹਾ ਹੈ। ਤਾਜ਼ਾ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿੱਥੇ ਕਿ E-Rickshaw ਚਲਾਉਣ ਵਾਲਾ ਨੌਜਵਾਨ ਨਸ਼ੇ ਦੀ ਹਾਲਤ ਦੇ ਵਿੱਚ ਆਪਣੇ E-Rickshaw ਦੇ ਨਜ਼ਦੀਕ ਪਿਆ ਸੀ। ਇਸ ਤੋਂ ਬਾਅਦ ਆਮ ਜਨਤਾ ਨੇ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਉਸ ਤੋਂ ਬਾਅਦ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਸੰਬੰਧੀ ਡੀਐਸਪੀ ਸੁਖਦੇਵ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਜਾਂਚ ਕੀਤੀ ਜਾਵੇਗੀ ਕਿ ਕੌਣ ਇਸ ਨੂੰ ਇਹ ਨਸ਼ਾ ਵੇਚ ਰਿਹਾ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਜਿਸ ਦੇ ਤਹਿਤ ਅਸੀਂ ਸਾਰੇ ਮਹਿਕਮੇ ਰਲ ਕੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ ਅਤੇ ਜਿਹੜੇ ਨੌਜਵਾਨ ਨਸ਼ੇ ਦੀ ਲਤ ਤੇ ਲੱਗੇ ਹੋਏ ਨੇ, ਉਹਨਾਂ ਦਾ ਇਲਾਜ ਕਰਵਾ ਰਹੇ ਹਾਂ। ਜਿਹੜੀ ਗੱਲ ਦਾ ਤੁਸੀਂ ਜ਼ਿਕਰ ਕੀਤਾ ਹੈ, ਕੱਲ੍ਹ ਇੱਕ ਮਾਮਲਾ ਸਾਡੇ ਧਿਆਨ ਵਿੱਚ ਆਇਆ ਸੀ। ਇੱਕ ਰਿਕਸ਼ਾ ਪੁੱਲਰ ਹੈਗਾ ਕਿ ਉਸਨੇ ਕੋਈ ਸਿਰਿੰਜ ਯੂਜ਼ ਕਰਕੇ ਨਸ਼ਾ ਕੀਤਾ ਸੀਗਾ। ਉਸ ਨੂੰ ਅਸੀਂ ਦਾਖਲ ਕਰਵਾਇਆ ਡੀ ਐਡਿਕਸ਼ਨ ਸੈਂਟਰ 'ਚ, ਉਹਦਾ ਇਲਾਜ ਕਰਵਾ ਰਹੇ ਹਾਂ ਅਤੇ ਉਹਨੂੰ ਸੁਰਤ 'ਚ ਆਉਣ ਤੋਂ ਬਾਅਦ ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਜਿੱਥੋਂ ਵੀ ਕਿਤੋਂ ਨਸ਼ਾ ਲੈ ਕੇ ਆਇਆ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ। ਅਤੇ ਜਿਹੜੇ ਵੀ ਤੁਸੀਂ ਜਿਸ ਤਰ੍ਹਾਂ ਕਿ ਨਵੇਂ ਨਵੇਂ ਢੰਗ ਤਰੀਕੇ ਵਰਤ ਕੇ ਕਈ ਨਸ਼ਾ ਤਸਕਰ ਇਸ ਕੰਮ 'ਚ ਲੱਗੇ ਰਹਿੰਦੇ ਨੇ, ਉਹਨਾਂ 'ਤੇ ਸਾਡੀ ਸਖਤ ਨਿਗਾਹ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਕਿਉਂ ਨਹੀਂ ਜਿਹੜੇ ਮੈਡੀਕਲ ਦੁਕਾਨਾਂ ਨੇ ਉਹਨਾਂ 'ਤੇ ਸਖਤੀ ਕੀਤੀ ਜਾਂਦੀ, ਸਰਿੰਜਾਂ ਕਿੱਥੋਂ ਆਉਂਦੀਆਂ?
ਨਹੀਂ, ਇਹਦੇ 'ਚ ਇਸ ਤਰ੍ਹਾਂ ਹੈ ਕਿ ਜਿੱਦਾਂ ਏਡਸ ਕੰਟਰੋਲ ਦਾ ਮਹਿਕਮਾ ਜਿਹੜਾ, ਉਹ ਦੇਖਿਆ ਹੋਣਾ ਤੁਸੀਂ, ਰਜਿਸਟਰਡ ਸੁਸਾਇਟੀਆਂ ਨੇ, ਸਰਕਾਰ ਵੱਲੋਂ ਰਨ ਕੀਤੀਆਂ ਜਾਂਦੀਆਂ ਨੇ। ਉੱਥੇ ਜਿਹੜੇ ਕੋਈ ਕੋਈ ਡਰੱਗ ਯੂਜ਼ ਕਰਦੇ ਨੇ ਜਾਂ ਕਿਸੇ ਤਰੀਕੇ ਨਾਲ ਸਰਿੰਜ ਦੀ ਲੋੜ ਹੁੰਦੀ ਹੈ, ਉੱਥੋਂ ਇਹ ਲੈ ਲੈਂਦੇ ਨੇ। ਲੇਕਿਨ ਜੇਕਰ ਕੋਈ ਵੀ ਦੂਸਰਾ ਕੋਈ ਜਿਹੜੇ ਤੁਸੀਂ ਕਹਿ ਸਕਦੇ ਹੋ ਮੈਡੀਕਲ ਸਟੋਰ ਵਾਲਾ ਜਾਂ ਕੋਈ ਡਾਕਟਰ ਅਗਰ ਇਸ ਤਰੀਕੇ ਦਾ ਕਰਦਾ, ਉਹਦੀ ਅਸੀਂ ਰੈਗੂਲਰ ਚੈੱਕਅਪ ਕਰਦੇ ਰਹਿੰਦੇ ਹਾਂ ਡਰੱਗ ਇੰਸਪੈਕਟਰਸ ਨੂੰ ਨਾਲ ਲੈ ਕੇ। ਜੇਕਰ ਕੋਈ ਇਸ ਤਰੀਕੇ ਦੀ ਸਾਡੇ ਧਿਆਨ 'ਚ ਆਉਂਦੀ ਤਾਂ ਅਸੀਂ ਸਖਤ ਕਾਰਵਾਈ ਕਰਦੇ ਹਾਂ।
ਇਹ ਜਿਹੜਾ ਟੀਕਾ ਲਿਆ ਸੀ, ਕਿੱਥੋਂ ਲਿਆ ਸੀਗਾ? ਅੱਛਾ, ਕਿੰਨੇ ਦਾ ਲਿਆ ਸੀਗਾ? ਅੱਛਾ, ਤੇ ਇਹ ਕੀ ਜਦੋਂ ਤੂੰ ਆਟੋ ਚਲਾ ਰਿਹਾ ਸੀ, ਕੀ ਹੋਇਆ ਸੀ ਉਦੋਂ? ਬੇਹੋਸ਼ ਹੋ ਗਿਆ ਸੀਗਾ। ਆਪ ਹੀ ਲਾ ਰਿਹਾ ਸੀ ਟੀਕਾ ਤੂੰ? ਠੀਕ।